ਦੋਸਤੋ, ਅੱਜ ਸਵੇਰੇ ਸਵੇਰੇ ਆਪਾਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀਆਂ ਕੁਝ ਵੀਡੀਓ ਸੁਣੀਆਂ ਤੇ ਦੋਸਤੋ, ਇਹੋ ਜਿਹੀਆਂ ਵੀਡੀਓ ਸਭ ਨੂੰ ਸੁਣਨੀਆਂ ਚਾਹੀਦੀਆਂ ਤੇ ਵੇਖਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਗੱਲਾਂ ਤੇ ਦੋਸਤੋ ਆਪਾਂ ਨੂੰ ਅਮਲ ਕਰਨਾ ਚਾਹੀਦਾ। ਜੇ ਆਪਾਂ ਇਹਨਾਂ ਗੱਲਾਂ ਤੇ ਅਮਲ ਨਾ ਕੀਤਾ ਤਾਂ ਆਪਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕਦੇ ਨਹੀਂ ਬਚਾ ਸਕਾਂਗੇ। ਤਾਂ ਦੋਸਤੋ, ਵੱਧ ਤੋਂ ਵੱਧ ਇਹਨਾਂ ਦੀਆਂ ਗੱਲਾਂ ਸੁਣੋ, ਇਹਨਾਂ ਦੀ ਸਪੋਰਟ ਕਰੋ, ਕਿਉਂਕਿ ਅੱਜ ਵਾਲੀ ਵੀਡੀਓ ਦੇ ਵਿੱਚ ਇਹਨਾਂ ਨੇ ਕਾਫੀ ਬੰਦਿਆਂ ਦੇ ਨਾਂ ਲੈ ਕੇ, ਜੋ ਗੰਦ ਪਾਉਂਦੇ ਨੇ ਮੋਬਾਈਲਾਂ ਤੇ, ਉਹਨਾਂ ਦਾ ਨਾਂ ਲੈ ਕੇ ਵੀ ਵੀਡੀਓ ਪਾਈ ਹੈ। ਤੇ ਦੋਸਤੋ, ਸਹੀ ਕੀਤਾ, ਇਹ ਕਰਨ ਦੀ ਲੋੜ ਸੀ ਸਮੇਂ ਦੇ ਹਿਸਾਬ ਨਾਲ, ਕਿਉਂਕਿ ਲੋਕ ਜ਼ਿਆਦਾ ਗੰਦ ਪਾਉਣ ਲੱਗ ਗਏ ਮੋਬਾਈਲਾਂ ਤੇ, ਜੋ ਗੱਲਾਂ ਦੇਖਣ ਯੋਗ ਨਹੀਂ। ਤੇ ਦੋਸਤੋ, ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰੋ ਜੋ ਪਿਓ ਪੁੱਤ, ਪਿਓ ਧੀ, ਪਰਿਵਾਰ ਇਕੱਠਾ ਬਹਿ ਕੇ ਨਾ ਦੇਖ ਸਕੇ। ਵੀਡੀਓ ਉਹ ਪਾਓ ਜਿਹੜਾ ਸਾਰਾ ਪਰਿਵਾਰ ਇਕੱਠਾ ਬਹਿ ਕੇ ਦੇਖ ਸਕੇ ਤੇ ਇੱਕ ਦੂਜੇ ਨੂੰ ਸ਼ਰਮ ਮਹਿਸੂਸ ਨਾ ਹੋਵੇ। ਤੇ ਦੋਸਤੋ, ਵਿੱਚ ਤਾਂ ਬਹੁਤ ਗੰਦੀਆਂ ਵੀਡੀਓ ਪਾਉਣ ਲੱਗ ਗਏ ਜਿਹਦਾ ਕੋਈ ਤੁੱਕ ਹੀ ਨਹੀਂ ਹੈਗਾ। ਤੇ ਅੱਜ ਜਦੋਂ ਵੀਡੀਓ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਵੀਡੀਓ ਪਾਈ ਤਾਂ ਅੱਜ ਇੱਕ ਗੱਲ ਵਧੀਆ ਵੀ ਲੱਗੀ, ਕਿਉਂਕਿ ਕੁਝ ਭਰਾਵਾਂ ਨੇ ਆਪਣੇ ਪੇਜ ਤੋਂ ਵੀਡੀਓ ਹਟਾਤੀਆਂ ਤੇ ਹੱਥ ਜੋੜ ਕੇ ਮਾਫੀ ਵੀ ਮੰਗੀ ਉਹਨਾਂ ਨੇ, ਆਪਣੀ ਗਲਤੀ ਦਾ ਉਹਨਾਂ ਨੂੰ ਅਹਿਸਾਸ ਹੋਇਆ ਤੇ ਵਧੀਆ ਲੱਗਿਆ। ਤੇ ਦੋਸਤੋ, ਗੰਦੀਆਂ ਵੀਡੀਓ, ਗੰਦ ਪਿੱਲ ਨਾ ਪਰੋਸਿਆ ਕਰੋ, ਕਿਉਂਕਿ ਇਹ ਆਪਣੀਆਂ ਧੀਆਂ, ਭੈਣਾਂ, ਰਿਸ਼ਤੇਦਾਰ ਸਭ ਦੇਖਦੇ ਨੇ। ਇਸ ਕਰਕੇ ਚੰਗੀਆਂ ਵੀਡੀਓ ਪਾਓ। ਚਲੋ, ਹਾਸੀ ਮਜ਼ਾਕ ਵਾਲੀਆਂ ਵੀਡੀਓ ਗੱਲ ਵੱਖਰੀ ਹੈ, ਪਰ ਉਹਦੇ ਵਿੱਚ ਗੰਦ ਨਾ ਵਿਖਾਓ, ਗੰਦ ਨਾ ਬੋਲੋ। ਤੇ ਕੁਛ ਭਰਾਵਾਂ ਨੇ ਤਾਂ ਇੰਨੀ ਅੱਤ ਚੱਕੀ ਹੋਈ ਸੀ ਵੀ ਜਿਹਦਾ ਹਸ਼ਰ ਅਕਸਰ ਬੁਰਾ ਹੁੰਦਾ ਹੈ। ਸਮਾਂ ਆ ਜਾਂਦਾ ਕੋਈ। ਤੇ ਹੁਣ ਦੋ ਤਿੰਨ ਕੁ ਦਿਨਾਂ ਦੀ ਜਿਹੜੀ ਇਹ ਗੱਲ ਹੋਈ ਹੈ, ਇੱਕ ਬੀਬੀ ਕਮਲ ਕੌਰ ਨੇ ਬਹੁਤ ਗੰਦ ਪਾਇਆ ਸੀਗਾ ਤੇ ਉਦੋਂ ਮਗਰੋਂ ਇਹ ਹੁਣ ਵੀਡੀਓ ਜਦੋਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਪਾਈ ਵੀਡੀਓ ਤਾਂ ਹੁਣ ਕਾਫੀ ਲੋਕ ਸੁਧਰਦੇ ਐ। ਤੇ ਦੋਸਤੋ, ਇਹ ਪਹਿਲਾਂ ਹੀ ਵੇਖਣਾ ਚਾਹੀਦਾ ਸੀ, ਪਹਿਲਾਂ ਹੀ ਸੁਧਰਨਾ ਚਾਹੀਦਾ ਸੀ, ਕਿਉਂਕਿ ਸਮਾਂ ਬੜਾ ਬਲਵਾਨ ਹੁੰਦਾ। ਇਹ ਹਰ ਟਾਈਮ ਇੱਕ ਬੰਦੇ ਤੇ ਨਹੀਂ ਖੜ੍ਹਦਾ। ਕਿਸੇ ਨੂੰ ਐਂ ਹੁੰਦਾ ਵੀ ਆਪਾਂ ਗੰਦ ਪਿੱਲ ਪਾ ਕੇ ਆਪਾਂ ਲੋਕਾਂ ਦੇ ਵਿੱਚ ਮਸ਼ਹੂਰ ਹੋ ਜਾਂਗੇ, ਪਰ ਮਸ਼ਹੂਰ ਨਹੀਂ ਹੁੰਦੇ ਦੋਸਤੋ। ਤੇ ਇਹ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਮਗਰੋਂ ਬੰਦੇ ਨੂੰ। ਤੇ ਇਸ ਕਰਕੇ ਚੰਗੀਆਂ ਵੀਡੀਓ ਪਾਇਆ ਕਰੋ।
ਠੀਕ ਹੈ, ਪੇਜ ਚਲਾਉਣ ਵਾਸਤੇ ਹੈ, ਗੱਲਾਂ ਕਰਨ ਵਾਸਤੇ ਹੁੰਦੀਆਂ, ਤੇ ਜੇ ਚੰਗੀਆਂ ਵੀਡੀਓ ਪਾਓਗੇ ਤਾਂ ਲੋਕਾਂ ਤੋਂ ਵਾਹ ਵਾਹ ਖੱਟੋਗੇ, ਤੇ ਨਹੀਂ ਦੋਸਤੋ ਗਾਲਾਂ ਵੱਧ ਦੇਣਗੇ ਲੋਕ ਤੇ ਚੰਗਾ ਘੱਟ ਕਹਿਣਗੇ। ਇਸ ਕਰਕੇ ਚੰਗੀਆਂ ਵੀਡੀਓ ਪਾਓ, ਚੰਗੇ ਲਾਈਕ ਕਮੈਂਟ ਕਰੋ, ਕੋਈ ਗਲਤ ਨਾ ਕਰੋ। ਜੇ ਕੋਈ ਗਲਤ ਵੀਡੀਓ ਪਾਉਂਦਾ ਤਾਂ ਉਹਨੂੰ ਅਣਦੇਖਿਆ ਕਰ ਦਿਓ, ਉਹਨੂੰ ਲਾਈਕ ਕਮੈਂਟ ਕੁਛ ਵੀ ਨਾ ਕਰੋ, ਤੇ ਉਹ ਕੁਛ ਆਪੇ ਪਾਉਣੋਂ ਹਟ ਜਾਣਗੇ ਜਦੋਂ ਉਹਨਾਂ ਨੂੰ ਕੋਈ ਲਾਈਕ ਕਮੈਂਟ ਹੀ ਨਾ ਗਿਆ, ਉਹਨੂੰ ਅਣਦੇਖਿਆ ਕਰਨ ਲੱਗ ਜਾਓ। ਤੇ ਬਾਕੀ ਆ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜਿਹੜੀ ਹੁਣ ਚੇਤਾਵਨੀ ਦੇਤੀ, ਹੋ ਸਕਦਾ ਵੀ 50% ਕੁ ਲੋਕ ਸੁਧਰ ਜਾਣ, ਤੇ ਚੰਗੀ ਗੱਲ ਹੈ, ਇਹ ਚੇਤਾਵਨੀਆਂ ਦੀ ਲੋੜ ਸੀ, ਕਿਉਂਕਿ ਸਮਾਜ ਦੇ ਵਿੱਚ ਜ਼ਿਆਦਾ ਗੰਦ ਪਿੱਲ ਪਾਉਣ ਲੱਗ ਗਏ ਸੀ ਲੋਕ। ਤੇ ਹੁਣ ਕਈ ਭਰਾਵਾਂ ਨੇ ਆਪਣੇ ਪੇਜ ਤੋਂ ਵੀਡੀਓ ਡਿਲੀਟ ਵੀ ਕਰਤੀਆਂ ਤੇ ਮਾਫੀ ਵੀ ਮੰਗ ਲਈ ਜੀ, ਉਹ ਦੇਖ ਕੇ ਵਧੀਆ ਲੱਗਿਆ। ਚਲੋ, ਚਾਹੇ ਕਹਿੰਦੇ ਹੁੰਦੇ ਆ ਗਿਆਨ ਆਇਆ ਤਾਂ ਜ਼ਰੂਰ, ਭਾਵੇਂ ਲੇਟ ਆਇਆ। ਤੇ ਜਿਹੜੇ ਭਰਾ ਹੋਰ ਵੀ ਗੰਦ ਪਿੱਲ ਆਪਣੇ ਪੇਜਾਂ ਤੇ, ਆਪਣੇ ਚੈਨਲਾਂ ਤੇ ਪਾਈ ਬੈਠੇ ਆ, ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਬਾਈ ਤੁਸੀਂ ਡਿਲੀਟ ਮਾਰ ਦਿਓ, ਕਿਉਂਕਿ ਆਪਾਂ ਆਉਣ ਵਾਲੇ ਜੋ ਆਪਣੀ ਪੀੜ੍ਹੀ ਆ, ਆਪਣੀਆਂ ਨਸਲਾਂ, ਉਹਨਾਂ ਨੂੰ ਆਪਾਂ ਚੰਗੀ ਸੇਧ ਦਈਏ। ਕੋਈ ਵੀਡੀਓ ਪਾਉਣੀ ਹੈ, ਚੰਗੇ ਕਾਰੋਬਾਰ ਤੇ ਪਾਓ, ਕਿਸੇ ਨੂੰ ਕਾਰੋਬਾਰ ਦੀ ਨੌਲੇਜ ਦਿਓ, ਤਾਂ ਕਿ ਆਉਣ ਵਾਲੀ ਪੀੜ੍ਹੀ ਆਪਦਾ ਚੰਗਾ ਕਾਰੋਬਾਰ ਕਰ ਸਕੇ, ਨਸ਼ਿਆਂ ਤੋਂ ਬਚ ਸਕਣ। ਚੰਗੀਆਂ ਵੀਡੀਓ ਪਾਇਆ ਕਰੋ ਬਾਈ। ਤੇ ਇੰਨਾ ਕਹਿੰਦੇ ਹੋਏ ਜੀ ਮਾਫੀ ਚਾਹੁੰਦੇ ਹਾਂ ਭਰਾਵਾਂ ਤੋਂ ਜੇ ਕੋਈ ਆਪਾਂ ਤੋਂ ਸ਼ਬਦ ਗਲਤ ਬੋਲਿਆ ਗਿਆ ਹੋਵੇ ਤਾਂ। ਦੋਸਤੋ, ਧੰਨਵਾਦ ਜੀ ਸਾਰਿਆਂ ਦਾ।